ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਅਵਤਾਰ ਸਿੰਘ।
ਕਿਹੜਾ ਇਲਾਕਾ ਜੀ ਆਪਣਾ?
ਸਾਡਾ ਪਟਿਆਲਾ ਰਾਜਪੁਰਾ ਵੀ।
ਬਾਈ ਆਪਣਾ ਕਿਹੜੇ ਸੰਨ 'ਚ ਤੁਸੀਂ ਗੱਡੀਆਂ ਤੇ ਆਏ ਸੀਗੇ ਜੀ?
ਭਾਈ ਮੈਂ ਮੰਨ ਲਓ ਕਿ ਨੱਬੇ 'ਚ ਹੀ ਆ ਗਿਆ, ਨੜਿੰਨਵੇਂ 'ਚ ਲਾਸਟ ਬਾਰ੍ਹਵੇਂ ਮਹੀਨੇ 'ਚ ਆਇਆ।
ਉਨਾਨਵੇਂ ਨੱਬੇ 'ਚ।
ਹਾਂ।
ਉਦੋਂ ਬਾਈ ਕਿਵੇਂ ਦੇ ਹਾਲਾਤ ਸੀਗੇ ਜੀ ਪੰਜਾਬ ਦੇ?
ਪਰ ਪੰਜਾਬ ਦੇ ਹਾਲਾਤ ਤਾਂ ਥੋੜ੍ਹੇ ਹੈ ਹੀ ਤੇ ਮਾੜੇ ਤੇ ਹੈ, ਤੇ ਇਸੇ ਕਰਕੇ ਫਿਰ ਗੱਡੀਆਂ ਤੇ ਚਲੇ ਗਏ।
ਠੀਕ ਹੈ ਜੀ।
ਹੂੰ।
ਤੇ ਬਾਈ ਚੁਰਾਸੀ ਬਾਰੇ ਕੋਈ ਹੈ ਜਾਣਕਾਰੀ ਜੀ?
ਚੁਰਾਸੀ ਬਾਰੇ ਬਸ ਯਾਰ ਉਸ ਟਾਈਮ ਛੋਟੇ ਸੀਗੇ, ਪੜ੍ਹਦੇ ਆਪਾਂ ਉਸ ਟਾਈਮ, ਬੜਾ ਇੰਨਾ ਕੁ ਪਤਾ ਵੀ ਸਾਡੇ ਨਾ ਉੱਥੇ ਅਸੀਂ ਪਹਿਲਾਂ ਹਰਿਆਣੇ 'ਚ ਰਹਿੰਦੇ, ਆਪਣਾ ਕੁਰੂਕਸ਼ੇਤਰ ਡਿਸਟ੍ਰਿਕਟ ਪਿਪਲੀ।
ਠੀਕ ਹੈ ਜੀ। ਅੱਛਾ ਜੀ।
ਤਾਂ ਉੱਥੇ ਅਸੀਂ ਮਤਲਬ ਜਦ ਛੋਟੇ ਜਵਾਕ ਹੁੰਦੇ ਸੀ ਉਦੋਂ ਗੱਡੀਆਂ ਉੱਥੇ ਰੋਕਦੇ ਸੀਗੇ, ਅਤੇ ਉਹ ਗੱਡੀਆਂ ਵਾਲੇ ਉੱਥੇ ਆ ਕੇ ਨਾ, ਜਦੋਂ ਸ੍ਰੀਨਗਰ ਦੀ ਗੱਡੀਆਂ, ਜੰਮੂ ਵਾਲੇ ਇਹ ਸੇਬ ਸੂਬ ਲੈ ਕੇ ਆਉਂਦੀ ਗੱਡੀਆਂ, ਇਹ ਉਦੋਂ ਆ ਕੇ ਉਹ ਜਦੋਂ ਜਿੱਦਾਂ ਬੰਦੀ ਹੋ ਗਈ, ਬਾਜ਼ਾਰ ਬੰਦ ਆ, ਹਾਂ ਕਰਫਿਊ ਲੱਗ ਗਿਆ, ਉਹ ਫਿਰ ਆ ਕੇ ਉੱਥੇ ਮਤਲਬ ਕਿ ਸਮਾਨ ਮੰਗਦੇ ਗੱਡੀਆਂ ਵਾਲੇ ਵੀ ਭਾਈ ਕੋਈ ਸਾਨੂੰ ਆਟੇ ਦੇ ਦਿਓ ਜਾਂ ਰੋਟੀ ਦਾ ਕੋਈ ਇੰਤਜ਼ਾਮ ਕਰੋ, ਵੀ ਉਹ ਹੋਟਲ ਹਾਟਲ ਸਭ ਬੰਦ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਕਰਫਿਊ ਲੱਗ ਗਿਆ। ਰੋਟੀ ਪਾਣੀ, ਰਾਸ਼ਨ ਵਗੈਰਾ। ਠੀਕ ਹੈ ਜੀ।
ਬਸ ਇਸ ਕਰਕੇ ਫਿਰ ਉਹ ਮਤਲਬ ਗੱਡੀਆਂ ਵਾਲੇ ਜਿੱਦਾਂ ਘਰਾਂ 'ਚ ਕੋਈ ਦੇ ਦੇ ਦਿੰਦਾ ਤਾ ਵੀ ਕਿ ਭਾਈ ਤੋਂ ਬੈਠੋ ਦਸ ਮਿੰਟ, ਚਾਰ ਚਾਰ ਫੁਲਕੇ ਦੇ ਦਿੰਦੇ ਆ ਤਾਰ ਕੇ, ਕੋਈ ਬੰਦਾ ਕੋਈ ਸਮਾਨ ਵੀ ਦੇ ਦਿੰਦਾ, ਕੋਈ ਆਟਾ ਦੇ ਦਿੰਦਾ ਤਾ ਵੀ ਚਲੋ ਕਹਿ ਦਿੰਦੇ ਆਟਾ ਦੇ ਦਿਓ ਸਾਨੂੰ ਵੀ ਅਸੀਂ ਬਣਾ ਲਾਂਗੇ।
ਆਹ ਵੀ ਮਤਲਬ ਭਾਈਬੰਦੀ ਤੌਰ 'ਤੇ। ਹਾਂ ਹਾਂ, ਵੀ ਆਪੇ ਪਕਾ
ਹਾਂ, ਉਸ ਟਾਈਮ ਬਸ ਅਸੀਂ ਹੈ ਥੋੜ੍ਹੇ ਮਤਲਬ ਨੂੰ ਪਤਾ ਹੈ ਵੀ ਉਸ ਟਾਈਮ ਇੰਦਰਾ ਗਾਂਧੀ ਜਦ ਚੁਰਾਸੀ ਦਾ ਕਾਂਡ ਹੋਇਆ, ਪਰ ਉਦੋਂ ਹਾਂ ਕੁਰੂਕਸ਼ੇਤਰ ਪਿਪਲੀ।
ਠੀਕ ਹੈ ਜੀ। ਉਦੋਂ ਕੁਰੂਕਸ਼ੇਤਰ ਰਹਿੰਦੇ ਸੀ। ਤੇ ਬਾਈ ਜਦ ਤੁਸੀਂ ਨੱਬੇ 'ਚ ਗੱਡੀਆਂ ਤੇ ਆਏ ਉਦੋਂ ਡੀਜ਼ਲ ਕੀ ਰੇਟ ਸੀਗਾ?
ਉਦੋਂ ਤਾਂ ਬਾਈ ਮੇਰੇ ਖਿਆਲ ਨਾਲ ਸਾਢੇ ਕੁ ਤਿੰਨ ਰੁਪਈਏ ਵਿੱਚ ਇਹੋ ਜਿਹੇ ਕੁਛ ਰੇਟ ਸੀ।
ਤਿੰਨ ਸਾਢੇ ਤਿੰਨ ਰੁਪਏ।
ਹਾਂ, ਸਾਢੇ ਕੁ ਤਿੰਨ।
ਗੱਡੀਆਂ ਕਿਹੜੀਆਂ ਸੀਗੀਆਂ ਜੀ ਉਦੋਂ?
ਉਦੋਂ ਸਾਡੇ ਭਾਈ ਰਿਸ਼ਤੇਦਾਰ ਸੀਗੇ ਉਰੇ ਕਲਕੱਤੇ ਰਹਿੰਦੇ, ਉਹਨਾਂ ਕੋਲੋਂ ਦੂਜੇ ਟਰਾਲੇ 'ਤੇ ਉਹ ਜਿਹੜੀ ਐਸ ਗੱਡੀ ਹੁੰਦੀ ਆ ਨਾ, ਉਹਦਾ ਕੱਟ ਕੇ ਘੋੜਾ ਬਣਾਇਆ ਕਰਦੇ ਤੇ ਐਸ ਗੱਡੀ ਦਾ, ਹਾਂ ਘੋੜਾ ਬਣਾਇਆ ਕਰਦੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂ। ਐਸ ਗੱਡੀ ਦਾ ਘੋੜਾ ਬਣਿਆ। ਠੀਕ ਹੈ ਜੀ।
ਫਿਰ ਉਹ ਬਾਅਦ 'ਚ ਸਤਾਸੀ 'ਚ ਆ ਗਈ ਸੋਲਾਂ ਬਾਰਾਂ ਗੱਡੀਆਂ, ਹਾਂ ਉਹ ਬੜੇ ਲੀਵਰ ਵਾਲੀਆਂ, ਫਿਰ ਘੋੜਾ ਆਇਆ ਓਰੀਜਨਲ।
ਠੀਕ ਹੈ ਜੀ। ਹਾਂ ਜੀ ਹਾਂ, ਬਟ ਉਹ ਬਟਾਲਾ ਲੀਵਰਾਂ ਚੱਕ ਕੇ ਜੋ।
ਹਾਂ, ਬੜੇ ਲੀਵਰ ਵਾਲੀ ਗੱਡੀ ਘੋੜਾ।
ਠੀਕ ਹੈ ਜੀ।
ਬਸ ਫਿਰ ਸਤਾਸੀ ਸਮਝ ਲਾ ਆਪਾਂ ਉੱਥੇ ਆ ਕੇ ਕਨੈਕਟਰੀ ਕਰੀ, ਡੇਢ ਦੋ ਸਾਲ ਲੱਗ ਗਿਆ।
ਠੀਕ ਹੈ ਜੀ।
ਦੋ ਸਾਲ ਬਾਅਦ ਫਿਰ ਗੱਡੀ ਮਿਲ ਗਈ ਇਕਾਨਵੇਂ ਬਾਨਵੇਂ 'ਚ ਸਮਝ ਲਓ ਮਿਲ ਗਈ।
ਬਾਨਵੇਂ।
ਹਾਂ, ਸਾਡੀ ਅਸਾਮ ਨੂੰ, ਅਸਾਮ ਨੂੰ ਜਾਂਦੇ ਤੇ ਜਾਂ ਫਿਰ ਇੱਧਰ ਦਿੱਲੀ ਦੁੱਲੀ ਘਾਟੇ ਵੱਧ ਆਉਂਦੇ ਤੇ ਜੇ ਕੋਈ ਮਾਲ ਮੂਲ ਮਿਲ ਗਿਆ ਤਾਂ, ਨਹੀਂ ਤੇ ਅਸਾਮ ਜਾਂ ਫਿਰ ਗੁਜਰਾਤ ਨੂੰ ਲਾਗੇ ਫਿਰ ਜਾਣ।
ਕਿੱਧਰ ਨੂੰ ਚੱਲਦੇ ਸੀਗੇ ਜੀ? ਅਸਾਮ। ਠੀਕ ਹੈ ਜੀ। ਤੇ ਬਾਈ ਉਦੋਂ ਵੀ ਇਹ ਚੋਰੀ ਚਾਰੀ ਹੁੰਦੀ ਸੀਗੀ?
ਚੋਰੀ ਤਾਂ ਉਦੋਂ ਵੀ ਹੈ, ਹਾਂ ਚੋਰੀ ਤਾਂ ਸਾਰੇ ਸੀ ਯਾਰ। ਚੋਰੀ ਤਾਂ ਹੁਣ ਮਤਲਬ ਕਿ ਜਦ ਜਿਹੜੇ ਸਾਡੇ ਉਸਤਾਦ ਸੀਗੇ ਉਹ ਗੱਡੀਆਂ ਚਲਾਉਂਦੇ ਕਲਕੱਤਿਓਂ ਚੱਲਦੇ ਸੀ ਨਾ, ਤਾਂ ਅਸਾਮ ਨੂੰ ਜਾਣਾ, ਉਹਨਾਂ ਨੇ ਦੇਖ ਲਿਆ ਵੀ ਸ਼ਾਮ ਨੂੰ ਛੇ ਵਜੇ ਗੱਡੀਆਂ ਖੜ੍ਹੀ ਕਰ ਦੇਣਾ ਬਸ।
ਉੱਚੀ ਉੱਚੀ ਬੋਲੋ। ਹਾਂਜੀ। ਅੱਛਾ ਜੀ, ਲਾਈਟਾਂ ਲੱਗੀਆਂ ਨੇ।
ਹਾਂ, ਲਾਈਟਾਂ ਲੱਗੀਆਂ ਨਹੀਂ, ਖੜ੍ਹੀਆਂ ਕਰ ਦੇਣੀਆਂ। ਸਵੇਰੇ ਮਤਲਬ ਚਾਰ ਪੰਜ ਵਜੇ ਉੱਠਣਾ, ਬਸ ਦਿਨ ਚੜ੍ਹ ਜਾਣਾ, ਜਦ ਨੂੰ ਫੇਰ ਤੁਰਨਾ ਉੱਥੋਂ।
ਕਿਹੜੀ ਜਗ੍ਹਾ ਜ਼ਿਆਦਾ, ਕਿਹੜੀ ਜਗ੍ਹਾ ਚੋਰੀ ਸੀਗੀ ਜੀ?
ਬੰਗਾਲ 'ਚ ਵੀ ਸੀਗੀ, ਬੰਗਾਲ 'ਚ, ਹਾਂ ਬੰਗਾਲ 'ਚ ਵੀ ਹੋ ਜਾਂਦੀ ਸੀ, ਬਾਕੀ ਤੇਰਾ ਇੱਧਰ ਬਿਹਾਰ 'ਚ ਹੋ ਜਾਂਦੀ ਸੀ।
ਠੀਕ ਹੈ ਜੀ।
ਮਤਲਬ ਹਾਂ ਸਾਰੇ ਪਾਸੇ ਚੋਰੀ ਦਾ ਤਾਂ ਦੌਰ ਚੱਲਦਾ ਹੀ ਰਹਿੰਦਾ ਤਾ।
ਕਦੇ ਕੋਈ ਆਪਣੇ ਨਾਲ ਹੋਇਆ ਨਹੀਂ ਕੋਈ?
ਹੋਇਆ ਆਪਣੇ ਨਾਲ ਵੀ ਕਈ ਵਾਰੀ ਹੋ ਲਿਆ, ਕਈ ਵਾਰੀ ਹੋ ਲਿਆ। ਇੱਕ ਵਾਰੀ ਮੈਂ ਕਹਿੰਦਾ ਤੇਰਾ ਬਾਨ ਅਠਾਨਵੇਂ ਦੀ ਗੱਲ ਆ।
ਅੱਛਾ ਜੀ, ਉੱਨੀ ਸੌ ਅਠਾਨਵੇਂ।
ਹਾਂ, ਉੱਨੀ ਸੌ ਅਠਾਨਵੇਂ ਦੀ। ਮੈਂ ਪੰਜਾਬ ਤੋਂ ਟਰੈਕਟਰ ਲੈ ਕੇ ਗਿਆ ਜਦੋਂ, ਉਦੋਂ ਮੈਂ ਆਪਣੀ ਗੱਡੀ ਲੈ ਲਈ।
ਅੱਛਾ ਜੀ।
ਅਠਾਨਵੇਂ ਦੇ ਅਠਾਨਵੇਂ ਤੇ ਨੜਿਨਵੇਂ ਦੀ ਗੱਲ ਆ, ਹਾਂ, ਨੜਿਨਵੇਂ 'ਚ ਮੈਂ ਆਪਣੀ ਗੱਡੀ ਲੈ ਲਈ ਸੀ।
ਨੜਿਨਵੇਂ, ਠੀਕ ਹੈ ਜੀ।
ਅਠਾਨਵੇਂ 'ਚ ਗੱਡੀ ਲਈ, ਨੜਿਨਵੇਂ 'ਚ ਮੈਂ ਗੱਡੀ ਭਰੀ ਆਪਣਾ ਸੋਨਾਲੀਕਾ ਟਰੈਕਟਰ ਨੇਪਾਲ ਦੇ ਵੀਰਗੰਜ, ਹੁਸ਼ਿਆਰਪੁਰ।
ਹੁਸ਼ਿਆਰਪੁਰ। ਅੱਛਾ ਜੀ।
ਚਲੋ ਜੀ, ਉਹ ਟਰੈਕਟਰ ਭਰੇ, ਟਰੈਕਟਰ ਭਰ ਕੇ ਅਸੀਂ ਉੱਥੋਂ ਖਾਲੀ ਕਰੇ। ਖਾਲੀ ਕਰਕੇ ਉੱਥੋਂ ਹੀ ਜਿਹੜੀ ਟਰਾਂਸਪੋਰਟ ਦਾ ਮੈਂ ਮਾਲ ਲੈ ਕੇ ਗਿਆ ਟੀ ਸੀ ਆਈ ਦਾ, ਉਹਨਾਂ ਨੇ ਹੀ ਮੈਨੂੰ ਮਾਲ ਭਰਾ ਤਿਆ ਵਾਪਸੀ ਇੱਧਰ ਜਲੰਧਰ ਦੇ ਪੈਪ, ਵੀਹ ਫੁੱਟੇ ਪੈਪ ਹੁੰਦੇ ਲੋਹੇ ਦੇ, ਉਹ ਭਰ ਕੇ ਅਸੀਂ ਆ ਰਹੇ।
ਠੀਕ ਹੈ ਜੀ। ਹਾਂਜੀ ਹਾਂ,
ਆ ਪਿਪਰਾ ਕੋਠੀ ਪਾਰ ਕਰਕੇ ਨਾ, ਜਿਹੜਾ ਪਿਪਰਾ ਕੋਠੀ, ਹਾਂ, ਪਿਪਰਾ ਕੋਠੀ ਤੋਂ ਅੱਗੇ ਆ ਕੇ ਨਾ ਜਿਹੜੀ ਬੜੀ ਨਦੀ ਪੈਂਦੀ ਆ, ਹਾਂ, ਉੱਥੇ ਆ ਕੇ ਰਾਤ ਨੂੰ ਦੋ ਢਾਈ ਵਜੇ ਦੀ ਗੱਲ ਆ ਬਾ ਭਾਈ, ਅੱਗੇ ਗੱਡੀਆਂ ਖੜੀਆਂ, ਲਾਈਨ ਲੱਗੀ ਵੀ।
ਹਾਂਜੀ ਹਾਂਜੀ ਹਾਂ, ਖਜੂਰੀਆ ਖਜੂਰੀਆ ਪਰ। ਅੱਛਾ ਜੀ।
ਮੈਂ ਆਪਣੇ ਕਨੈਕਟਰ ਨੂੰ ਕਹੀ ਜਾਵਾਂ, ਮੈਂ ਯਾਰ ਨਾ ਗੱਡੀਆਂ ਅੱਗੇ ਖੜੀਆਂ, ਗੱਡੀਆਂ ਜਿਸ ਤਰ੍ਹਾਂ ਜਾਂਦੀ ਸੀ ਆਪਾਂ ਨੂੰ ਪਾਸ ਕਰਕੇ ਜਾਂਦੀ, ਸਾਡਾ ਟਰਾਲਾ ਤਾਂ ਅਸੀਂ ਹੌਲੀ ਹੌਲੀ ਆਉਂਦੇ ਤੇ ਗੱਡੀਆਂ ਉਹ ਪੁਲ ਦੇ ਕੋਲੇ ਜਿਵੇਂ ਜਾਂਦੀ ਸੀ ਨਾ ਗੱਡੀ ਦੀ, ਇੱਕਦਮ ਬ੍ਰੇਕ ਤਾਂ ਹੁੰਦੀ ਸੀ, ਲਾਈਟਾਂ ਬੰਦ ਹੋ ਜਾਂਦੀ।
ਅੱਛਾ ਜੀ। ਹਾਂਜੀ ਹਾਂ। ਹੂੰ। ਉਦੋਂ ਖੱਡੇ ਬਹੁਤ ਸੀ ਉਦੋਂ।
ਹਾਂ, ਖੱਡੇ ਵੀ, ਰੋਡ ਵੀ ਖਰਾਬ ਸੀ। ਮੈਂ ਉਹਨੂੰ ਸਮਾਂ ਕਹੀ ਜਾਂਦਾ, ਮੈਂ ਕਿਤੇ ਯਾਰ ਚੋਰੀ ਚਾਰੀ ਤਾਂ ਨਹੀਂ ਹੋ ਰਹੀ ਕਿਤੇ ਭੈਣ ਚੋਦ।
ਹਾਂ।
ਬਾ ਉਹ ਕਹਿੰਦਾ ਮੈਨੂੰ ਨਹੀਂ ਉਸਤਾਦ ਜੀ, ਕਹਿੰਦਾ ਚੋਰੀ ਨਹੀਂ, ਕਹਿੰਦਾ ਉਹ ਕਾਨਵਾਈ ਵਾਲੇ ਹੁੰਦੇ, ਪੁਲਿਸ ਵਾਲਿਆਂ ਨੇ ਨਾ ਰੋਕੀ ਵੀ ਹੋਣ। ਮੈਂ ਵੀ ਲਾ ਲਿਆ, ਮੈਂ ਕਿਹਾ ਚਲੋ ਕਈ ਵਾਰੀ ਨਦੀ ਦੇ ਕਿਨਾਰੇ ਇੱਥੇ ਕਈ ਵਾਰੀ ਪੁਲਿਸ ਵਾਲੇ ਖੜੇ ਹੁੰਦੇ ਆ, ਵੀ ਉਹਨਾਂ ਨੇ ਰੋਕਤੀ ਹੋਣੀ ਗੱਡੀ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਭਾਈ ਜਦ ਅਸੀਂ ਹੌਲੀ ਹੌਲੀ ਗਏ, ਉੱਧਰੋਂ ਅੱਗੋਂ ਨਾ ਕੋਈ ਗੱਡੀ ਵਾਲੇ ਨਾ ਗੱਡੀ ਜਿਵੇਂ ਉਹ ਦੇਖਿਆ ਉਹਨਾਂ ਨੇ ਅੱਗੇ ਚੋਰੀ ਹੋ ਰਹੀ ਆ, ਉਹ ਗੱਡੀ ਖੜੀ ਕਰਕੇ ਪਿੱਛੇ ਨੂੰ ਭੱਜੇ ਆਣ। ਮੈਂ ਉਹਨੂੰ ਸਮਾਂ ਚੱਲਦੀ ਗੱਡੀ 'ਚ ਹਾਕ ਵੀ ਮਾਰੀ, ਮੈਂ ਕਿਆ ਹੋਊਗਾ?
ਅੱਛਾ ਜੀ। ਹਾਂਜੀ।
ਉਹ ਚੱਲ ਕੁਛ ਬੋਲੇ ਨਹੀਂ, ਉਹ ਵਿਚਾਰੇ ਆਪ ਡਰੇ ਵੇ ਸੀਗੇ।
ਘਬਰਾਏ ਹੋਏ ਸੀ।
ਜਦ ਨੂੰ ਅਸੀਂ ਭਾਈ ਗਏ, ਬਸ ਸਾਨੂੰ ਜਦ ਗਏ ਜਾਂਦੇ ਹੀ ਭਾਈ ਸਾਨੂੰ ਕਹਿੰਦਾ ਲਾਈਟਾਂ ਬੰਦ ਕਰੋ।
ਅੱਛਾ ਜੀ।
ਲਾਈਟਾਂ ਬੰਦ ਕਰਤੀਆਂ।
ਅੱਛਾ ਜੀ।
ਉਹਦੇ ਕੋਲ ਰਫਲ ਸੀ ਥੱਲੇ ਬੰਦਿਆਂ ਕੋਲੇ, ਪਤਾ ਨਹੀਂ ਉਹਦੇ 'ਚ ਕੁਛ ਹੈ ਸੀ ਕਿ ਨਹੀਂ, ਰਫਲ ਮਤਲਬ ਹੈ ਸੀ।
ਅੱਛਾ ਜੀ। ਜਿਹੜੇ ਰਫਲ ਸੀਗੀ, ਹਾਂ।
ਹਾਂ, ਉਹਨੇ ਕੀ ਕਰਿਆ ਭਾਈ ਨਾ, ਜਿੱਦਾਂ ਮੈਂ ਤਾਕੀ 'ਤੇ ਹੱਥ ਰੱਖ ਕੇ ਬੈਠਾ ਸੀਗਾ, ਬਾਜੀ ਸਾਲਿਆਂ ਨਾਲ ਥੱਲੇ ਖੜੇ ਨਾ ਐ ਵੱਟ ਮਾਰਿਆ, ਆ ਵੱਜਿਆ ਮੇਰੇ ਇੱਥੇ।
ਹਾਂਜੀ ਹਾਂਜੀ। ਅੱਛਾ ਜੀ, ਰਫਲ ਦਾ ਮੂੰਹ ਤੇ ਮਾਰਿਆ।
ਹਾਂ, ਰਫਲ ਦਾ ਵੱਟ ਮਾਰਿਆ, ਹਾਂ, ਮੂੰਹ ਤੇ ਮਾਰਿਆ ਸਾਲਿਆ। ਮੈਨੂੰ ਕਹਿੰਦਾ ਜੋ ਹੈ ਦੋ।
ਅੱਛਾ ਜੀ।
ਮੈਂ ਕਿਹਾ हमारे पास तो कुछ नहीं है भैया।
ਅੱਛਾ ਜੀ।
बस जी कहना ले, इतना बड़ी बड़ा गाड़ी लेके घूम रहा, आपके पास में पैसा नहीं है?
ਹਾਂ ਹਾਂ। ਅੱਛਾ। ਅੱਛਾ ਜੀ।
मैं क्या पैसा तो है, जो है तो दूसरा हाँ, मोबाइल छोट हम वो तो है नहीं सीगा मोबाइल।
ਮੋਬਾਇਲ ਉਦੋਂ ਹੈ ਨਹੀਂ ਸੀ। ਹੈ ਨਹੀਂ, ਹਾਂਜੀ ਹਾਂਜੀ।
तो मैं क्या भाई जो पैसा था मैं क्या तेल डलवा लिया, अभी तो खाना खुना के लिए थोड़ा बहुत पैसा ला। कहता इतना बड़ा गाड़ी आप दो पैसा।
ਅੱਛਾ ਜੀ।
ਬਸ ਜੀ ਜਦ ਨਹੀਂ ਮੁੜੇ ਤਾਂ ਮੈਂ ਕਿਹਾ ਵੀ ਹੁਣ ਤਾਂ ਦੇਣ 'ਚ ਹੀ ਫਾਇਦਾ।
ਹਾਂਜੀ ਹਾਂ।
ਚਲੋ ਮੇਰੇ ਕੋਲ ਹੈ ਸੀ ਪੰਜ ਕੁ ਹਜ਼ਾਰ ਰੁਪਈਆ ਮੇਰੇ ਕੋਲ ਜੇਬ 'ਚ ਸੀ, ਬਾਕੀ ਚਲੋ ਪੈਸੇ ਆਪਾਂ ਸੰਭਾਲੇ ਵੇ ਸੀਗੇ।
ਸੰਭਾਲੇ ਹੋਏ ਨੇ। ਠੀਕ ਹੈ ਜੀ।
ਪੰਜ ਹਜ਼ਾਰ ਮੈਂ ਕੱਢਿਆ ਭਾਈ ਦੇ ਤਿਆ। ਚਲੋ ਉਹਨਾਂ ਨੇ ਫਿਰ ਸਾਨੂੰ ਥੱਲੇ ਲਾ ਲਿਆ।
ਅੱਛਾ ਜੀ।
ਥੱਲੇ ਲਾ ਕੇ ਕਹਿੰਦਾ ਤਲਾਸੀ, ਆਪ ਨੀਚੇ ਉਤਰੋ।
ਅੱਛਾ ਜੀ।
ਮੈਂ ਥੱਲੇ ਖੜ ਗਿਆ।
ਹਾਂਜੀ।
ਉਹ ਅੰਦਰ ਵੜੇ ਬੰਦਾ, ਮਾਰਿਆ ਕਨੈਕਟਰ ਦੇ ਥੱਪੜ ਉਹਨੇ, ਬਕਸੇ ਬੁਕਸੇ ਖਲਾਏ ਕਨੈਕਟਰ ਤੋਂ ਦੇ।
ਹਾਂਜੀ।
ਉਹਨਾਂ ਤਲਾਸੀ ਤੁਲਸੀ ਕਰੀ, ਚੱਲ ਪੈਸੇ ਉਹਨਾਂ ਦਾ ਆਪਾਂ ਟਿਕਾਣੇ ਲਾਏ ਵੀ ਉਹਨਾਂ ਨੂੰ ਮਿਲੇ ਨਹੀਂ।
ਹੱਥ ਲੱਗੇ ਨਹੀਂ ਹੈਗੇ, ਉਹੀ ਪੰਜ ਹਜ਼ਾਰ ਰੁਪਏ ਜਾਣੀ ਲੈ ਗਏ।
ਹਾਂ ਹਾਂ, ਪੰਜ ਹਜ਼ਾਰ ਰੁਪਈਆ ਉਹਨਾਂ ਤੋਂ ਭਾਈ ਉਹ ਲੈ ਗਏ।
ਅੱਛਾ ਜੀ।
ਲੈ ਜਾ ਕੇ ਉਹਨਾਂ ਨੇ ਭਾਈ ਆਪਣਾ ਚੱਲ ਬਾਅਦ 'ਚ ਸਾਡੇ ਪਿੱਛੇ ਫੇਰ ਗੱਡੀ ਆ ਗਈ, ਉਹਦੇ ਦੁਆਲੇ ਹੋ ਗਏ।
ਅੱਛਾ ਜੀ।
ਉਹਦੇ ਕੋਲੇ ਲੋਕਲ ਗੱਡੀ ਸੀ, ਉਹਦੇ ਕੋਲ ਵਿਚਾਰੇ ਕੋਲ ਪੈਸੇ ਪੂਸੇ ਹੈ ਨਹੀਂ ਸੀਗੇ।
ਹਾਂਜੀ ਹਾਂਜੀ।
ਉਹਨਾਂ ਨੇ ਜੋ ਰੋਡ 'ਤੇ ਗਿਰ ਕੇ ਬਈ ਕੁੱਟਣ ਲੱਗੇ ਉਹਨੂੰ, ਪੈਸੇ ਹੋਣ ਤਾਂ ਦੇਵੇ ਹੈਂ।
ਅੱਛਾ ਜੀ। ਹਾਂ, ਉਹ ਜੇ ਪੈਸੇ ਉਹ ਤਾਂ ਹੀ ਆ।
ਬਾ ਉਦੋਂ ਸਾਡੇ ਨਾਲ ਹਾਦਸਾ ਹੋਇਆ ਇੱਕ, ਜਾਂ ਫਿਰ ਅਸੀਂ ਉੱਧਰ ਬੰਗਾਲ 'ਚ ਖੜ੍ਹੇ ਸੀ, ਉਹ ਪਾਨਾਗੜ੍ਹ ਵਾਲੇ ਰੋਡ 'ਚ ਹੋਟਲ 'ਤੇ ਸੁੱਤੇ ਪਏ ਸੀ।
ਅੱਛਾ ਜੀ।
ਉੱਥੇ ਰਾਤ ਨੂੰ ਚੋਰ ਸੁੱਤੇ ਪਿਆਂ ਨੂੰ ਤਾਂ ਆ ਕੇ ਦੱਬ ਲਿਆ, ਹੋਟਲ 'ਤੇ ਸੁੱਤੇ ਪਿਆਂ ਨੂੰ ਆ ਗਏ।
ਹੋਟਲ 'ਤੇ ਹੀ ਆ ਗਏ?
ਜਿੱਥੇ ਤੁਸੀਂ ਗਏ ਗਏ ਹੋਣੇ, ਜਾਂ ਆਪਾਂ ਆਪਣਾ ਦੇਵਰਾਜਪੁਰ ਪਾਰ ਨਹੀਂ ਕਰਦੇ, ਅੱਗੇ ਪੰਜਾਬੀ ਦਾ ਢਾਬਾ, ਲੱਕੀ ਢਾਬਾ, ਕਿਆ ਢਾਬਾ, ਉਹ 'ਤੇ ਪਹਿਲਾਂ ਇੱਕ ਪੋਖਰ ਜਿਹੇ ਵਾਲਾ ਹੋਟਲ ਹੁੰਦਾ ਸੀਗਾ ਪਹਿਲਾਂ, ਉਹਦਾ ਪੰਜਾਬੀ ਦਾ ਹੁੰਦਾ ਸੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਸੁਣਿਆ, ਦੇਖਿਆ। ਠੀਕ ਹੈ ਜੀ।
ਉਹਦੇ ਕੋਲ ਨਹਾਉਣ ਧੋਣ ਨੂੰ ਪਾਣੀ ਨਹੀਂ ਸੀਗਾ। ਅਸੀਂ ਉਹ ਬੰਗਾਲੀ ਦੇ ਕਲ ਨਾ ਕਲਕੱਤੇ ਪਾਨਾਗੜ੍ਹ ਤੋਂ ਜਦ ਇੱਧਰ ਨੂੰ ਜਾਂਦੇ ਆ ਬਰਦਵਾਨ ਉੱਧਰ ਨੂੰ ਮੋੜਗ੍ਰਾਮ ਨੂੰ, ਬਰਮਪੁਰ ਵਾਲੇ ਰੋਡ 'ਤੇ, ਉਸ ਰੋਡ 'ਤੇ, ਹਾਂ ਹਾਂ ਉੱਥੇ ਬਾ ਉੱਥੇ ਸਾਡੇ ਨਾਲ ਹੋਈ ਸੀ।
ਜਦੋਂ ਆਪਾਂ ਪਾਨਾਗੜ੍ਹ ਤੋਂ ਕਲਕੱਤੇ ਨੂੰ ਜਾਂਦੇ ਹਾਂ। ਹਾਂ, ਬ੍ਰਹਮ ਬ੍ਰਹਮਪੁਰਾ ਦੇ ਰੋਡ 'ਤੇ, ਬਦਰ ਬਦਰਾਜਪੁਰ ਪਾਰ ਕਰਕੇ। ਅੱਛਾ ਜੀ।
ਉੱਥੇ ਵੀ ਸਾਡੇ ਤੋਂ ਮਤਲਬ ਇੱਕ ਭਾਈ ਮੇਰੇ ਨੂੰ ਮੈਂ ਆਪਣੇ ਨਾਲ ਲੈ ਗਿਆ ਆਪਣਾ, ਉਹ ਗੱਡੀ ਉਦੋਂ ਲਈਓ ਸੀ।
ਅੱਛਾ ਜੀ।
ਬਾ ਉਹਨੂੰ ਮੈਂ ਨਾਲ ਲੈ ਕੇ ਗਿਆ।
ਅੱਛਾ ਜੀ।
ਉਹ ਮੈਂ ਕਿਹਾ ਚੱਲ ਯਾਰ ਬੰਦਾ ਹੈ ਨਹੀਂ, ਤੂੰ ਮੇਰੇ ਨਾਲ ਗੇੜਾ ਲਵਾਇਆ।
ਹਾਂਜੀ
ਚਲੋ ਭਾਈ ਗਿਆ, ਉਹਨੂੰ ਪਤਾ ਨਹੀਂ ਸੀ, ਉਹਨੇ ਰਾਤ ਨੂੰ ਰੌਲਾ ਰੂਲਾ ਪੈਂਦਾ ਦਾ ਸੁਣਿਆ, ਪਰ ਉਹਨੂੰ ਇੰਨਾ ਨਹੀਂ ਪਤਾ ਵੀ ਕਾਹਤੋਂ ਹੋ ਰਿਹਾ, ਕੀ ਹੱਲਾ ਗੁੱਲਾ ਹੁੰਦਾ।
ਹਾਂਜੀ ਹਾਂਜੀ। ਹਾਂ ਹਾਂ, ਨਵਾਂ ਸੀ।
ਆਪਾਂ ਤਾਂ ਚੱਲ ਲਾ ਕੇ ਆਪਣਾ ਪੈਗ ਸ਼ੈਗ ਆਪਣਾ ਸੁੱਤੇ ਪਏ।
ਠੀਕ ਹੈ ਜੀ।
ਬਾ ਭਾਈ ਉਹਨੇ ਮੈਨੂੰ ਉਠਾ ਲਿਆ, ਕਹਿੰਦਾ ਬਾਈ ਪਤਾ ਨਹੀਂ, ਉਹ ਆਏ, ਉਹਨਾਂ ਨੇ ਉਠਾ ਲਿਆ, ਕਹਿੰਦਾ ਪੈਸਾ ਦਿਓ, ਪੈਸਾ ਦਿਓ।
ਅੱਛਾ ਜੀ।
ਚੱਲ ਵੀ ਉਹਨੇ ਆ ਕੇ ਭਾਈ ਉਹਨਾਂ ਨੂੰ ਪੁੱਛਿਆ, ਕਹਿੰਦਾ ਇਹ ਕੌਣ ਹੈ?
ਹਾਂਜੀ।
ਉਹ ਕਹਿੰਦਾ ਚੋਰ ਹੈ, ਆਪੇ ਹੀ ਕਹਿੰਦੇ ਉਹ ਬੰਦੇ।
ਠੀਕ ਹੈ।
ਕਹਿੰਦਾ ਪੈਸਾ ਦਿਓ। ਉਹਨੇ ਮੈਨੂੰ ਉਠਾਇਆ, ਕਹਿੰਦਾ ਬਾਈ ਪਤਾ ਨਹੀਂ ਬੰਦੇ, ਕਹਿੰਦਾ ਕਹਿੰਦਾ ਪੈਸਾ ਦਿਓ।
ਹਾਂਜੀ।
ਮੈਂ ਉਹਨੂੰ ਕਹੀ ਜਾਵਾਂ, ਮੈਂ ਕਿਹਾ ਮੈਨੂੰ ਐਂ ਵੀ ਚੌਂਕੀਦਾਰ ਆ ਉਹ। ਮੈਂ ਕਿਹਾ ਅਸੀਂ ਨਹੀਂ ਜਾਣਾ ਵੀ ਸਾਡੇ ਗੱਡੀ ਅੱਜ ਅੱਜ ਐਤਵਾਰ ਆ, ਵੀ ਗੱਡੀ ਖਾਲੀ ਨਹੀਂ, ਉੱਥੇ ਨਾਲੇ ਖਾਲੀ ਕਰਨੀ ਸੀ।
ਅੱਛਾ ਜੀ। ਲੇਟ ਜਾਣਾ, ਹਾਂ।
ਮੈਂ ਕਿਹਾ ਹਮ ਅੱਜ ਨਹੀਂ ਜਾਏਗਾ, ਹਮ ਦਿਨ ਮੇ ਕੱਲ ਜਾਏਗਾ।
ਠੀਕ ਹੈ ਜੀ।
ਉਹ ਕਹਿੰਦਾ ਕੱਲ ਨਹੀਂ ਜਾਏਗਾ ਆਪ ਸਰਦਾਰ ਜੀ, ਪੈਸਾ ਦੋ ਹਮਾਰੇ ਕੋ, ਪੈਸਾ ਨਿਕਾਲੋ, ਪੈਸਾ ਦੋ।
ਹਾਂਜੀ। ਅੱਛਾ ਜੀ।
ਚਲੋ ਜੀ ਆਪਾਂ ਉੱਠੇ, ਆਪਾਂ ਉਹਨੂੰ ਦੇ ਦੇਣਾ ਹੀ। ਮੈਂ ਕਿਹਾ ਯਾਰ ਇਹ ਤਾਂ ਭੈਣ ਚੋਦ ਬੰਦੇ ਇਕੱਠੇ ਹੋ ਕੇ ਆਏ ਵੇ ਆ, ਕਿੱਦਾਂ ਲੁੱਟਣ ਵਾਲੇ ਆ।
ਹਾਂਜੀ ਹਾਂ।
ਮੈਂ ਭਾਈ ਆਪਣੇ ਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰ, ਮਾਰ ਛਾਲ ਵੀ ਆਪਾਂ ਹੋਟਲ ਨੂੰ ਭੱਜ ਲਈਏ, ਵੀ ਆਪਾਂ ਗੱਡੀ ਪਿੱਛੇ ਖੜੀ ਹੈ, ਵੀ ਸ਼ਾਇਦ ਸਾਨੂੰ ਹੀ ਪੈ ਗਏ ਉਹ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਚੱਲ ਅਸੀਂ ਮਾਰੀ ਛਾਲ ਹੋਟਲ 'ਚ, ਉਹਨਾਂ ਨੇ ਹੋਟਲ 'ਚ ਜਾ ਕੇ ਸਾਨੂੰ ਫੜ ਲਿਆ। ਹੋਟਲ ਵਾਲੇ ਤਾਂ ਪਹਿਲਾਂ ਹੀ ਫੜੇ ਹੋਏ ਸੀ ਉਹਨਾਂ ਨੇ ਸਾਰੇ, ਘੱਟੋ ਘੱਟ ਤੀਹ ਚਾਲੀ ਬੰਦੇ ਸੀਗੇ।
ਹੂੰ। ਅੱਛਾ, ਹੋਟਲ ਦਾ ਇਹ ਨਹੀਂ ਪਤਾ ਭਾਈ, ਹੋਟਲ ਦਾ ਵੀ ਨਾਲ ਦੇ ਰਲੇ ਹੋਣ।
ਬਸ ਪਤਾ ਨਹੀਂ ਹੋਟਲ ਵਾਲੇ ਵੀ ਨਾਲ ਰਲੇ ਵੇ, ਉਹ ਇੱਦਾਂ ਹੀ ਆ ਬਸ। ਹੋਟਲ ਵਾਲੇ ਵੀ ਉੱਥੇ ਗੱਡੀਆਂ ਵਾਲੇ ਸਾਰੇ ਕੱਲੀ ਕੱਲੀ ਗੱਡੀ ਤੋਂ ਬਾਈ ਉਹਨਾਂ ਨੇ ਐਨ ਹਿਸਾਬ ਕਿਤਾਬ ਜਿਵੇਂ ਮਾਲਕ ਨਹੀਂ ਲੈਂਦਾ, ਐਵੇਂ ਹਿਸਾਬ ਕਿਤਾਬ ਲਿਆ ਵੀ ਕਿੱਥੋਂ ਆਇਆ, ਕਿੰਨੇ ਪੈਸੇ ਤੇਰੇ ਕੋਲੇ।
ਰਲ ਮਿਲ ਕੇ। ਹਾਂਜੀ ਹਾਂ।
ਸਭ ਗੱਡੀਆਂ ਤੋਂ ਲੈ ਗਏ ਸਾਡੇ ਤੋਂ, ਸਾਡੇ ਘੜੀਆਂ ਲੈ ਗਏ। ਚਲੋ ਉਦੋਂ ਘੜੀਆਂ ਘੁੜੀਆਂ ਬੰਨ੍ਹਦੇ ਸੀਗੇ।
ਅੱਛਾ ਜੀ। ਹਾਂਜੀ ਹਾਂ।
ਆ ਮੇਰੇ ਭਰਾ ਕੋਲ, ਮੇਰੇ ਕੋਲ, ਅਸੀਂ ਸਾਡੇ ਤੋਂ ਘੜੀਆਂ ਲੈ ਗਏ। ਚੱਲ ਗੱਡੀ ਸਾਡੀ ਲੌਕ ਸੀ, ਪੈਸੇ ਬਟੂਆ ਜੋ ਵੀ ਉਹ ਅੰਦਰ ਸੀਗਾ।
ਅੱਛਾ। ਠੀਕ ਹੈ ਜੀ।
ਬਸ ਅਸੀਂ ਹੋਟਲ 'ਚ ਭੱਜ ਗਏ। ਉਹ ਉਹਨੇ ਕੁੱਟਮਾਰ ਬਹੁਤ ਕਰੀ, ਮੇਰੇ ਬਹੁਤ ਮਾਰਿਆ ਉਹਨਾਂ ਨੇ। ਭਰਾ ਨੂੰ ਤਾਂ ਫੜ ਨਹੀਂ ਕੁਝ ਕਿਹਾ ਬਸ ਜੀ, ਉਹਨਾਂ ਨੇ ਮੇਰੇ ਬਹੁਤ ਮਾਰ, ਹਾਂ ਮਾਰੇ।
ਅੱਛਾ ਜੀ। ਵੀ ਮੇਨ ਬੰਦਾ ਦੇਖਦੇ ਵੀ ਇਹਦੇ ਕੋਲ ਪੈਸੇ ਨੇ।
ਉਹਨਾਂ ਨੂੰ ਇਹੀ ਸੀ ਵੀ ਡਰਾਈਵਰ ਇਹ ਆ। ਉਹਨਾਂ ਨੇ ਮੇਰੇ ਬਹੁਤ ਮਾਰੇ ਮੁਰੇ ਭੈਣ ਜੋ।
ਹਾਂਜੀ ਹਾਂ। ਅੱਛਾ ਜੀ।
ਬਾਜੀ ਮੈਂ ਫਿਰ ਉਹਨੂੰ ਕੀ ਕਹਿਣਾ, ਜਦ ਹੁਣ ਇਕੱਲਾ ਬੰਦਾ, ਗੱਡੀਆਂ ਵਾਲੇ ਦੇਖਣ ਕੋਈ ਜਾਂ ਤਾਂ ਲੱਗ ਜਾਂਦਾ ਫਿਰ ਤਾਂ ਕੋਈ ਹੋਏ ਸੀਗਾ।
ਆਹੋ, ਆਪਾਂ ਤਾਂ ਕੀ ਕਰਨਾ ਵੀ ਕੋਈ ਮਜਬੂਰ ਹੈ ਜੀ।
ਉਹਨਾਂ ਨੇ ਜਦ ਕਹਿੰਦੇ ਵੀ ਸਰਦਾਰ ਜੀ ਨਹੀਂ ਦੇਗਾ ਪੈਸਾ, ਇਹ ਨਹੀਂ ਦੇਗਾ, ਤੇ ਫਿਰ ਛੱਡ ਕੇ ਚਲੇ ਗਏ।
ਸਹੀ ਗੱਲ।
ਐਦਾਂ ਹਾਦਸੇ ਹੁੰਦੇ ਆ ਕਈ ਵਾਰੀ ਰਾਹ 'ਚ।
ਗੱਡੀਆਂ ਦਾ ਬਾਈ ਕੋਈ ਵਾਲੀ ਵਾਰਸ ਹੈ ਹੀ ਨਹੀਂ, ਜਿਹੜਾ ਵੀ ਆਉਂਦਾ ਲੁੱਟ ਕੇ ਲੈ ਜਾਂਦਾ,
ਲੁੱਟ ਕੇ ਲੈ ਜਾਂਦਾ ਬਾਈ, ਕੋਈ ਸੁਣਾਈ ਨਹੀਂ ਕੋਈ।
ਚਾਹੇ ਕੋਈ ਸੁਣਨੇ ਵਾਲਾ ਨਹੀਂ, ਕੋਈ ਗੱਲ ਕਰਨੇ ਵਾਲਾ ਨਹੀਂ ਹੈਗਾ।
ਬਾਈ ਜੀ ਦੇਖੋ, ਕਈ ਵਾਰੀ ਇਹੋ ਜਿਹਾ ਹਾਦਸਾ ਹੁੰਦਾ, ਲਿਆ ਕੇ ਦੂਜਾ ਬੰਦਾ ਮਾਰ ਦਿੰਦਾ, ਗਲਤੀ ਬੜੀ ਗੱਡੀ ਵਾਲੇ ਦੀ ਜਦੇ ਕੱਢ ਦਿੰਦੇ।
ਹਾਂਜੀ ਹਾਂਜੀ ਹਾਂ। ਮੇਰੇ ਨਾਲ ਬਾਈ ਆਪ ਹੋਇਆ ਛੱਤੀਗੜ੍ਹ 'ਚ, ਬੰਦਾ ਕੋਈ ਹੋਰ ਗੱਡੀ ਵਾਲਾ ਮਾਰ ਕੇ ਗਿਆ ਪੰਜਾਬ ਨੰਬਰ, ਉਹ ਗੱਡੀ ਨਿਕਲ ਗਈ ਪਿੱਛੋਂ, ਮੈਂ ਉਹਦੇ ਕੇਸ ਮੇਰੇ ਤੇ ਪਾ। ਮੈਂ ਆਪ ਪੰਜ ਸਾਲ ਛੱਤੀਗੜ੍ਹ ਤਰੀਕਾਂ ਭੁਗਤੀਆਂ ਨੇ, ਆ ਹੁਣ ਬੜਾ ਬਰੀ ਹੋਇਆ।
ਹਾਂ, ਬਸ ਆਹੀ ਹਾਲ, ਆਹੀ ਹਾਲ ਆ ਬਾਈ। ਮੈਂ ਕਹਿੰਦਾ ਵੀ ਬਹੁਤ ਬੁਰਾ ਹਾਲ ਆ। ਔਰ ਵੱਡੀ ਗੱਡੀਆਂ ਦਾ ਤਾਂ ਅਕਸਰ ਕਰਕੇ ਬੜੀ ਗੱਡੀ ਨੂੰ ਤਾਂ ਅਗਲਾ ਹਰੇਕ ਹੀ ਕਹਿ ਦਿੰਦਾ ਵੀ ਇਹ ਬੜਾ ਗਾੜੀ ਆ, ਵੀ ਇਹਨੇ ਹੀ ਕਰਿਆ ਹੋਣਾ, ਇਹਨੇ ਕਰਿਆ ਹੋਣਾ, ਮਾਰ ਜੇ ਕੋਈ ਕਰੇ ਕੋਈ ਭਰੇ ਕੋਈ, ਆਹ ਹਾਲ ਆ।
ਹਾਂ ਜੀ ਹਾਂ, ਇਹਦੇ ਹੀ ਕਰਿਆ
ਗੱਡੀਆਂ ਵਾਲੇ ਦੀ ਸੁਣਾਈ ਨਹੀਂ ਯਾਰ, ਕੀ ਕਰੂਗਾ?
ਸੁਣਾਈ ਨਹੀਂ ਤਾਂ ਹੀ ਨਾ ਬਾਈ, ਮੈਂ ਸਹੀ ਗੱਲ ਦੱਸਾਂ ਨਾ, ਆਪਣਾ ਚੈਨਲ ਬਣਾਉਣ ਦਾ ਬਸ ਇਹੀ ਮੇਰਾ ਮੋਟਿਵ ਸੀਗਾ ਵੀ ਆਪਾਂ ਗੱਡੀਆਂ ਦੀ ਗੱਲ ਕਰਦੇ।
ਹੂੰ ਹੂੰ
ਅੱਜ ਤੱਕ ਗੱਡੀਆਂ ਦੀ ਗੱਲ ਬਹੁਤ ਘੱਟ ਕਰਦੇ, ਚਲੋ ਇੱਕ ਦੋ ਚੈਨਲ ਹੈਗੇ ਨੇ ਜਿਹੜੇ ਕਰਦੇ ਨੇ, ਠੀਕ ਹੈ।
ਹੂੰ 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 ਹੂੰ
ਘੱਟੋ ਘੱਟ ਆਪਾਂ ਆਪਣੀ ਆਵਾਜ਼ ਤਾਂ ਦੁਨੀਆ ਨੂੰ ਦੱਸ ਤਾਂ ਸਕੀਏ ਹਾਂ ਵੀ ਸਾਨੂੰ ਕੀ ਮਜਬੂਰੀਆਂ ਨੇ।
ਦੱਸ ਤਾਂ ਸਕਦੇ ਵੀ ਆਪਣਾ ਕਿ ਬਾਈ ਤਕ- ਗੱਡੀ ਵਾਲੇ ਨੂੰ ਤਕਲੀਫ ਹੈ, ਤਕਲੀਫ ਆ। ਦੇਖੋ ਮੇਰੀ ਗੱਲ ਸੁਣ, ਹੁਣ ਆਪਾਂ ਇੱਥੇ ਹੋਟਲ ਤੇ ਖੜੇ ਆ, ਇੱਥੇ ਕਦੇ ਲਾਈਟ ਨਹੀਂ, ਕਿਸੇ ਹੋਟਲ ਤੇ ਪਾਣੀ ਨਹੀਂ, ਕਿਸੇ ਹੋਟਲ ਤੇ ਛਾਂ ਨਹੀਂ।
ਬਿਲਕੁਲ ਜੀ, ਘਰੋਂ ਨਿਕਲ ਪਿਆ। ਹਾਂ ਜੀ ਹਾਂ, ਨਾ
ਚਲੋ ਕੋਈ ਰੱਬ ਸੋਭੀ ਹੋਟਲ ਹੈਗੇ ਆ ਜਿਨ੍ਹਾਂ ਨੇ ਮਾੜਾ ਮੋਟਾ ਵਿਵਸਥਾ ਕਰੀ ਵੀ ਆ ਕੋਈ ਬਹਿ ਜਿੱਦਾਂ ਇਹਨਾਂ ਨੇ ਬਾਈ ਨੇ ਬਹਿਣ ਨੂੰ, ਹੁਣ ਕੁਦਰਤੀ ਚੱਲ ਲਾਈਟ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਆ ਪੱਖੇ ਪੁੱਖੇ ਲਾਏ ਵੇ ਆ, ਚੱਲ ਬੰਦਾ ਗੱਡੀ 'ਚ ਹੁਣ ਇੰਨੀ ਗਰਮੀ 'ਚ ਕਿੱਥੇ ਬਹਿ ਲੂਗਾ?
ਜੁਗਾੜ ਕੀਤਾ ਹੋਇਆ। ਹਾਂ ਜੀ ਹਾਂ, ਲਾਈਟ ਨਹੀਂ ਹੈਗੀ। ਹਾਂ, ਨਹੀਂ ਤਾਂ ਚਲੋ ਪੱਖੇ ਪੁੱਖੇ ਲਾਏ ਵੇ। ਹਾਂ, ਨਹੀਂ ਬਹਿ ਹੁੰਦਾ ਜੀ, ਨਹੀਂ
ਕੋਈ ਦਰਖਤ ਇੱਥੇ ਨਹੀਂ, ਕਿੱਥੇ ਬਹੂਗਾ? ਹੈ ਬਾਈ ਇਹ ਆ ਵੀ ਕਈ ਹੋਟਲਾਂ ਨੇ ਤਾਂ ਖਾਲੀ ਸਿਰਫ ਆਪਣਾ ਧੰਦਾ ਬਣਾਇਆ ਵਾ ਪੈਸੇ ਦਾ।
ਧੰਦਾ ਬਸ, ਪੈਸੇ ਦਓ ਤੇ ਜਾਓ, ਰੁਕਣ ਵੀ ਨਹੀਂ ਦਿੰਦੇ।
ਹੁਣ ਬਿਹਾਰ 'ਚ ਯਾਰ ਕਈ ਜਗ੍ਹਾ ਕੁਝ ਵੀ ਨਹੀਂ ਹੈਗਾ, ਨਾ ਪਾਣੀ ਨਾ ਲੈਣਾ, ਨਾ ਰੋਟੀ, ਖਾਓ ਜਾਓ, ਪੈਸੇ ਦਿਓ। ਜੇ ਤੂੰ ਦਸ ਮਿੰਟ ਖੜਦਾ, ਘੰਟਾ ਖੜਦਾ, ਸਰਦਾਰ ਜੀ ਗਾੜੀ ਆਗੇ ਕਰੋ, ਪੈਸੇ ਦੇਤੇ, ਪੈਸੇ ਦੇ ਜਾਓ, ਗਾੜੀ ਆਗੇ ਕਰੋ, ਇਤਨਾ ਬੜਾ ਗਾੜੀ ਕਹਾਂ ਲਗਾ ਦਿਆ।
ਹਾਂ ਹਾਂ, ਅੱਗੇ ਬਸ
ਜਦੋਂ ਮਤਲਬ ਪਤਾ ਵੀ ਇਹਨੇ ਰੋਟੀ ਪਾਣੀ ਖਾਣਾ, ਉਦੋਂ ਹੱਥ ਮਾਰ ਕੇ ਲਵਾਉਣਗੇ ਵੀ ਯਹਾਂ ਲਗਾ ਦੋ।
ਬਸ, ਹਾਂ ਹਾਂ, ਬਸ ਜਾਓ,
ਜਦੋਂ ਰੋਟੀ ਰਾਟੀ ਖਾ ਲਈ, ਨਿਕਾਲੋ, ਆਪ ਆਗੇ ਕਰ ਲਓ, ਚਾਹੇ ਤੇਰੀ ਗੱਡੀ ਨੂੰ ਕੋਈ ਚੋਰ ਲੁੱਟਣ, ਕੋ ਕੋਈ ਕੁਛ ਕਰੇ।
ਕੁਛ ਮਰਜ਼ੀ ਹੋਈ ਜਾਏ
ਇਹ ਜਿਹਾ ਹਾਲ ਆ। ਗੱਡੀ ਵਾਲੇ ਦੀ ਸੁਣਾਈ ਕਿੱਥੇ ਆ? ਪੂਰਾ ਸੁਣਾਈ ਨਹੀਂ।
ਬਈ। ਉਦੋਂ ਵੀ ਮਤਲਬ ਵੀ ਜਿਹੜੀ ਚੋਰੀਆਂ ਹੁੰਦੀਆਂ ਸੀਗੀਆਂ ਕਈ ਜਗ੍ਹਾ, ਜਾਣੀ ਮੈਂ ਦੇਖਿਆ, ਚਲੋ ਮੇਰੇ ਤੋਂ ਉਮਰ ਬਹੁਤ ਛੋਟੀ ਆ, ਜਾਣੀ ਮੈਂ ਦੋ ਤਿੰਨ ਜਗ੍ਹਾ ਆਪਦੀ ਜ਼ਿੰਦਗੀ 'ਚ ਦੇਖਿਆ ਜੀ, ਗੁਜਰਾਤ 'ਚ ਦੇਖਿਆ ਵੀ ਜਨਾਨੀਆਂ ਨੂੰ ਟਰੈਪ ਲਾ ਕੇ ਵੀ ਬਾਈ ਗੱਡੀਆਂ ਲੁੱਟਦੇ ਨੇ।
ਹੂੰ ਹਾਂ ਠੀਕ ਹੈ, ਹਾਂ ਉਹ ਉਦੋਂ ਵੀ ਹੈ ਸੀਗਾ, ਇਹ ਸਾਰਾ ਹੀ ਚੱਲਦਾ।
ਉਦੋਂ ਵੀ ਸੀਗਾ ਜੀ।
ਇਹ ਤਾਂ ਯਾਰ ਆਪਣੇ ਉਰੇ ਅਮ, ਹਰਿਆਣੇ ਪੰਜਾਬ 'ਚ ਵੀ ਭੈਣ ਕਰਦੇ ਰਹੇ ਲੋਕ ਇਹੋ ਜਿਹੇ ਕੰਮ।
ਅੱਛਾ ਜੀ, ਜਨਾਨੀ ਤੋਂ ਗੱਡੀ ਰਖਾ ਦੇਣੀ
ਹਾਂ, ਜਨਾਨੀਆਂ ਮਤਲਬ ਯਾਰ ਜਨਾਨੀਆਂ ਨੂੰ ਦੱਸ ਦੇਣਾ, ਉਹਨਾਂ ਨੇ ਹੱਥ ਮਾਰ ਦੇਣਾ ਬਾਅਦ 'ਚ ਬ- ਬੰਦੇ ਨੇ ਗੱਡੀ ਵਾਲਾ, ਚਲੋ ਬੰਦਾ ਤੈਨੂੰ ਪਤਾ ਹੀ ਆ ਕਈ ਤਰ੍ਹਾਂ ਦੇ ਆ, ਕੋਈ ਬੰਦਾ ਸਮਝਦਾ ਇਹ ਗੱਲਾਂ ਨੂੰ, ਕੋਈ ਬੰਦਾ ਨਹੀਂ ਸਮਝਦਾ।
ਗੱਡੀ। ਹਾਂ ਜੀ, ਬਿਲਕੁਲ ਜੀ ਬਿਲਕੁਲ, ਸਮਝਦੇ। ਹਾਂ ਜੀ ਹਾਂ, ਬਿਲਕੁਲ ਬਿਲਕੁਲ
ਚੱਲ ਬੰਦੇ ਜਿਹੜੇ ਛੋਟੀ ਉਮਰ ਦੇ ਆ, ਉਹ ਕਈ ਵਾਰੀ ਗਲਤੀਆਂ ਕਰ ਬੈਠਦੇ ਵੀ ਚਲੇ ਜਾਂਦੇ ਆ।
ਬਿਲਕੁਲ, ਹਾਂ ਜੀ ਹਾਂ ਜੀ ਹਾਂ ਜੀ।
ਜਾ ਕੇ ਅਗਲਾ ਜਦ ਜਾਂਦਾ ਥੱਲੇ ਤਾਂ ਅਗਲੇ ਜਾਣ ਵੀ ਨਹੀਂ ਦਿੰਦੇ, ਜਦ ਨੂੰ ਤਾਂ ਆ ਕੇ ਸਾਂਭ ਲੈਂਦੇ ਆ।
ਨਾ ਜੀ ਨਾ,
ਨਾਲੇ ਤਾਂ ਜਿਹੜੇ ਕੋਲ ਹੁੰਦੇ ਆ ਉਹ ਪੈਸੇ ਦੇ ਕੇ ਆਉਂਦਾ, ਨਾਲੇ ਛਿੱਤਰ ਖਾ ਕੇ ਆਉਂਦਾ, ਨਾਲੇ ਅੱਗੇ ਬੇਇੱਜ਼ਤੀ ਕਰਾਉਂਦਾ।
ਸਹੀ ਗੱਲ ਹੈ ਜੀ, ਮੈਂ ਬੇਇੱਜ਼ਤੀ ਕਰਾਉਂਦਾ ਉਹਦੀ,
ਜੇ ਕੋਈ ਨੂੰ ਕਿਸੇ ਨਾਲ ਦੀ ਗੱਡੀ ਵਾਲੇ ਨੂੰ ਪਤਾ ਲੱਗ ਜਾਂਦਾ, ਦੱਸਦਾ ਤਾਂ ਅਗਲਾ ਡ- ਡਰਦਾ ਦੱਸਦਾ ਵੀ ਨਹੀਂ ਹੈਗਾ ਵੀ ਭੈਣ ਨੂੰ ਮੈਂ ਛਿੱਤਰ ਖਾ ਕੇ ਆਇਆ।
ਬਦਨਾਮ ਬਦਨਾਮੀ। ਹਾਂ ਜੀ ਹਾਂ, ਬਦਨਾਮੀ, ਸਹੀ ਗੱਲ ਹੈ, ਬਦਨਾਮੀ।
ਇਹ ਵੀ ਤਾਂ ਹੈ ਆ।
ਹੋਰ ਬਾਈ ਕਿਹੜੀ ਕਿਹੜੀ ਸਟੇਟਾਂ 'ਚ ਗਏ ਜੀ ਜ਼ਿਆਦਾ?
ਆਪਾਂ ਬਾਈ ਕੁਛ ਨਹੀਂ, ਕੋਈ ਸਟੇਟ ਨਹੀਂ ਛੱਡੀ, ਬਸ ਇੱਕ ਸਾਊਥ ਨੂੰ ਥੋੜਾ ਘੱਟ ਗਏ ਆ, ਬਾਕੀ ਇੱਧਰ ਅਸਾਮ, ਅਗਰਤਲੇ, ਇੱਧਰ ਨੂੰ ਸਾਰਾ ਮਿਜ਼ੋਰਮ ਮਿਜ਼ੋਰਮ, ਮੇਘਾਲਿਆ ਮਘਾਲਿਆ ਸਾਰੇ ਜਾਂਦੇ ਰਹਿੰਦੇ।
ਅੱਛਾ ਜੀ, ਜੇ ਜੇ ਐਂਡ ਕੇ ਜੀ।
ਹਾਂ, ਜੰਮੂ ਸ੍ਰੀਨਗਰ ਤਾਂ ਜਾਂਦੇ ਹੀ ਆ ਬਰਾਬਰ ਆ। ਹੁਣ ਬੰਦ ਹੋਇਆ ਵਾਰਾ ਆ, ਹੁਣ ਸਮਾਂ ਅਸੀਂ ਭਰਨੀ ਸੀ ਗੱਡੀਆਂ, ਇਸੇ ਕਰਕੇ ਨਹੀਂ ਭਰੀਆਂ।
ਹਾਂਜੀ ਹਾਂ, ਆਰਾਮ ਬਣ
ਹਾਂ, ਹਾਂ, ਗੱਡੀ ਇੱਕ ਉਦੋਂ ਆਪਣਾ ਇਹ ਬੰਦਾ ਆਪਣਾ ਰਿਸ਼ਤੇਦਾਰ ਉੱਥੇ ਹਰਿਦੁਆਰ ਖੜਿਆ, ਉਹਦਾ ਹੁਣ ਉਸੇ ਦਾ ਫੋਨ ਸੀਗਾ, ਕਹਿੰਦਾ ਕਿਆ ਕਰਨਾ? ਮੈਂ ਕਿਹਾ ਕਰਨਾ ਕਿਆ ਵੀ ਗੱਡੀਆਂ ਭਰ ਕੇ ਥੋੜ੍ਹੀ ਖੜੀ ਕਰਨੀ ਆਪਾਂ, ਵੀ ਆਪਾਂ ਇੰਨਾ ਹੋਰ ਇੱਧਰ ਉਹਨਾਂ ਪਰਾਂ ਗੇੜਾ ਲਾ ਲੈਂਦੇ ਆ, ਹਾਲੇ ਪੰਦਰਾਂ ਦਿਨ ਲੱਗਦੇ, ਦਸ ਦਿਨ ਲੱਗਦੇ ਆ, ਕਿਆ ਲੋੜ ਹੈ।
ਹਾਂਜੀ ਹਾਂ, ਹਾਂਜੀ ਹਾਂ।
ਬਸ ਫਿਰ ਉਹ ਵੀ ਕਹਿੰਦਾ ਮੈਂ ਵੀ ਚੱਲ ਹੁਣ।
ਜਿਵੇਂ ਬਾਈ ਜੀ ਮਣੀਪੁਰ, ਇੰਫਾਲ ਜਾਂ ਦੀਮਾਪੁਰ ਦੇ ਵਿੱਚ ਕਈ ਬੰਦੇ ਦੱਸਦੇ ਆ, ਕਹਿੰਦੇ ਵੀ ਉੱਥੇ ਕੋਈ ਚੀਜ਼ ਨਹੀਂ ਛੱਡਦੇ, ਕਹਿੰਦੇ ਕੁੱਤੇ ਵੀ ਖਾ ਜਾਂਦੇ ਆ। ਬਾਈ ਇਹ ਗੱਲ ਸੱਚ ਹੈ ਜੀ?
ਹਾਂ ਬਈ ਸੱਚ ਹੈ, ਪਰ ਆਪਾਂ ਦੇਖੇ ਤਾਂ ਨਹੀਂ ਹੈ, ਪਰ ਦੱਸਦੇ ਆ ਲੋਕ ਇਹ ਸੱਚੇ ਹੋਣੇ ਯਾਰ, ਕੁੱਤੇ ਕੱਤੇ ਨਾਗਾਲੈਂਡ 'ਚ ਤਾਂ ਖਾਂਦੇ ਹੀ ਆ।
ਹਾਂ ਜੀ, ਮੈਂ ਸੁਣਿਆ ਕਈ ਬੰਦੇ ਦੱਸਦੇ ਆ।
ਹਾਂ, ਨਾਗਾਲੈਂਡ 'ਚ ਤਾਂ ਚੱਲ ਖਾਂਦੇ ਹੀ ਆ, ਬਾਕੀ ਉਹ ਤੈਨੂੰ ਪਤਾ ਸਾਰੇ ਯਾਰ ਮਾਸਾਹਾਰੀ ਲੋਕ ਆ।
ਹਾਂ ਜੀ ਹਾਂ,
ਆਪਣਾ ਤੂੰ ਇਹ ਇੱਧਰ ਹਰਿਆਣੇ ਪੰਜਾਬ ਇਹ ਛੱਡ ਕੇ ਯੂਪੀ 'ਚ ਮਾੜੀ ਮੋਟੀ ਛੱਡ ਦੇ ਚੱਲ, ਉੱਧਰ ਬੰਗਾਲ ਨੂੰ ਚਲੇ ਜਾ, ਅਸਾਮ ਚਲੇ ਜਾ, ਕੋਈ ਮੈਂ ਕਹਿੰਦਾ ਬੰਦਾ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਇੱਕ ਟਾਈਮ ਮਾਸ ਨਹੀਂ ਖਾਊਗਾ।
ਹਾਂ ਜੀ ਹਾਂ, ਹਾਂ ਜੀ
ਬੰਗਾਲ 'ਚ ਮੱਛੀ ਮੁਰਗਾ ਸੁਰਗਾ ਇਹ ਘਰ 'ਚ ਇਹਨਾਂ ਨੇ ਬਣਾਉਣਾ ਹੀ ਬਣਾਉਣਾ, ਖਾਂਦੇ ਹੀ ਖਾਂਦੇ। ਆਪਣੇ ਤਾਂ ਚੱਲ ਐਂ ਹੁੰਦਾ ਨਾ ਵੀ ਬੰਦੇ ਨੇ ਕੋਈ ਰਿਸ਼ਤੇਦਾਰ ਆ ਗਿਆ ਜਿਹੜੇ ਖਾਂਦਾ ਪੀਂਦਾ ਚਲੋ, ਜਾਂ ਕੋਈ ਤਿੱਥ ਤਿਉਹਾਰ ਹੋਇਆ ਤਾਂ ਬਣਾ ਲਿਆ।
ਹਾਂ ਜੀ, ਕੋਈ ਕਿਤੇ, ਹਾਂ ਜੀ, ਕਿ ਜ਼ਰੂਰੀ ਟਾਈਮ ਤੇ
ਹਾਂ, ਇਹਨਾਂ ਦਾ ਤਾਂ ਮਤਲਬ ਨਿੱਤ ਦਾ ਹੀ ਕੰਮ ਆ, ਸਵੇਰੇ ਨਹੀਂ ਤਾਂ ਸ਼ਾਮ ਨੂੰ, ਸ਼ਾਮ ਨੂੰ ਨਹੀਂ ਤਾਂ ਦੁਪਹਿਰ ਨੂੰ ਇਹਨਾਂ ਨੇ ਬਣਾਉਣਾ ਹੀ ਬਣਾਉਣਾ।
ਡੇਲੀ ਦਾ ਹੀ ਖਾਣਾ।
ਉੱਧਰ ਇਹ ਹੈ ਹੀ ਲੋਕ ਮਾਸਾਹਾਰੀ ਆ।
ਇਹ ਹਿੰਦੁਸਤਾਨ 'ਚ ਬਾਈ ਪੰਜਾਬ ਤੋਂ ਇਲਾਵਾ ਹੋਰ ਕਿਹੜੀ ਵਧੀਆ ਜਗ੍ਹਾ ਜਿਹਨੂੰ ਮੰਨ ਲਓ ਵੀ ਆਪਾਂ ਵਧੀਆ ਜਗ੍ਹਾ ਮੰਨ ਸਕਦੇ?
ਬਾ ਵਧੀਆ ਬਾਈ, ਪਤਾ ਕਿਆ, ਜਿਹੜੇ ਇਲਾਕੇ 'ਚ ਆਪਾਂ ਰਹਿੰਦੇ ਨਾ ਆਪਣਾ ਉੱਥੇ ਹੀ ਮਨ ਲੱਗਦਾ, ਉਹੀ ਵਧੀਆ ਲੱਗਦਾ, ਭਾਵੇਂ ਚੰਗਾ ਜਾਂ ਮਾੜਾ।
ਹਾਂ ਜੀ ਹਾਂ, ਮਨ ਲੱਗਦਾ, ਇਹ ਤਾਂ ਹੈ ਜੀ। ਹਾਂ
ਹੋਰ ਦੂਜੀ ਸਟੇਟ 'ਤੇ ਜਾ ਕੇ ਆਪਾਂ ਨੂੰ ਕੁਛ ਨਹੀਂ ਚੰਗਾ ਲੱਗਦਾ ਨਾ।
ਸਹੀ ਗੱਲ।
ਅੱਛਾ, ਪੰਜਾਬ 'ਚ ਹੁਣ ਭਾਵੇਂ ਦੇਖ ਲਾ ਆਪਾਂ ਜਿੱਥੇ ਰਹਿੰਦੇ ਹਾਂ ਉੱਥੇ ਖਾਣਾ ਪੀਣਾ ਕੋਈ ਦੁਕਾਨਾਂ 'ਤੇ ਬਾਜ਼ਾਰ 'ਚ ਜਾਓ ਵਧੀਆ ਚੀਜ਼ ਆਪਾਂ ਖਾਂਦੇ ਹਾਂ।
ਹਾਂ ਜੀ ਹਾਂ ਜੀ ਹਾਂ ਜੀ ਹਾਂ।
ਦੂਜੀ ਸਟੇਟ 'ਚ ਜਾ ਕੇ ਭਾਵੇਂ ਵਧੀਆ ਵੀ ਆ, ਨਹੀਂ ਉਹ ਗੱਲ ਬਣਦੀ ਹੈਗੀ।
ਦਿਲ ਦਿਲ ਨਹੀਂ ਕਰਦਾ, ਸਹੀ ਗੱਲ। ਹਾਂ ਜੀ, ਦਿਲ ਨਹੀਂ।
ਹਾਂ, ਉਹ ਗੱਲ ਨਹੀਂ ਬਣਦੀ ਭਾਵੇਂ ਵਧੀਆ ਵੀ ਆ। ਬਾਕੀ ਥੋੜ੍ਹਾ ਇਹ ਯੂਪੀ ਹੋ ਗਿਆ, ਆਪਣਾ ਹਰਿਆਣਾ ਹੋ ਗਿਆ, ਪੰਜਾਬ ਪੰਜਾਬ 'ਚ ਤਾਂ ਹੈਗਾ ਹੀ ਆ।
ਹਾਂ ਜੀ
ਇਸ ਏਰੀਏ 'ਚ, ਯੂਪੀ ਦੇ ਏਰੀਏ 'ਚ ਥੋੜ੍ਹਾ ਠੀਕ ਚਲੇ ਮਿਲਦੀ ਹੈ ਚੀਜ਼।
ਹਾਂ ਜੀ।
ਬਾਕੀ ਹੋਰ ਦੂਜੀ ਸਟੇਟਾਂ 'ਚ ਜਾ ਕੇ ਤਾਂ ਤੈਨੂੰ ਸਬਜ਼ੀ ਨਹੀਂ ਕੋਈ ਚੱਜ ਦੀ ਮਿਲਣੀ।
ਗੰਦਗੀ, ਹਾਂ ਜੀ, ਗੰਦਗੀ ਬਹੁਤ।
ਆਹ ਐਡੀ ਐਡੀ ਬੇਲਾਂ ਵੱਢ ਕੇ ਉਹਨਾਂ ਨੂੰ ਕਹਿ ਦਿੰਦੇ ਇਹਦੇ ਬਣਾ ਲਓ ਸਾਗ ਬਣਾ ਲਓ।
ਸਾਗ ਆ ਜੀ, ਹਾਂ ਸਾਗ ਆ ਸਰੋਂ ਦਾ, ਹਾਂ ਜੀ ਹਾਂ, ਪਾਲਕ ਦਾ ਸਰੋਂ ਦਾ।
ਆਪਣੇ ਸਾਗ ਕਾਹਦਾ ਹੁੰਦਾ? ਸਰ੍ਹੋਂ ਦਾ ਹੁੰਦਾ ਹੈ ਅਤੇ ਪਾਲਕ ਦਾ ਹੁੰਦਾ। ਇਹ ਪਤਾ ਨਹੀਂ ਕਾਹਦੀ ਬੇਲਾਂ ਦਾ ਕੱਢ ਕੇ ਸਾਗ ਖਵਾਈ ਜਾਂਦੇ ਆ।
ਸਹੀ ਗੱਲ ਹੈ, ਜੋ ਗੰਦ ਪੈਂਦੀ ਗੱਡੀ ਵਾਲੀ ਬਾਈ ਕਿਤੇ ਸੁਣਵਾਈ ਨਹੀਂ ਹੈਗੀ, ਕਹਿਣ ਦਾ ਭਾਵ ਜੀ।
ਹਾਂ ਬਸ। ਗੱਡੀ ਵਾਲੇ ਦੀ ਬਾਈ ਸੁਣਾਈ ਕੀ ਹੋਊਗੀ, ਗੱਡੀ ਵਾਲਿਆਂ ਦੀ ਏਕਤਾ ਨਹੀਂ ਹੈ।
ਏਕਤਾ ਨਹੀਂ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਸਭ ਤੋਂ ਬੜੀ ਗੱਲ ਤਾਂ ਏਕਤਾ ਨਹੀਂ ਹੈ। ਜੇ ਏਕਤਾ ਹੋਵੇ ਤਾਂ ਸੁਣਾਈ ਹੋਵੇ।
ਹੋਰ ਤਾਂ ਬਾਈ ਤੁਸੀਂ ਗੱਲ ਛੱਡੋ, ਹੁਣ ਤੁਸੀਂ ਲਾ ਲਓ ਵੀ ਤੁਸੀਂ ਵੀ ਆ ਬੰਦ ਬੋਲ ਰਹੇ ਹੋ ਨਾ, ਦੁਨੀਆ ਆਪਾਂ ਨੂੰ ਦੇਖੇਗੀ, ਆਪਾਂ ਚੈਨਲ ਤੇ ਪਾਵਾਂਗੇ ਆਪਾਂ।
ਹੂੰ ਹੂੰ
ਮੈਂ ਬਹੁਤ ਬੰਦਿਆਂ ਨੂੰ ਕਹਿੰਦਾ ਵੀ ਬਾਈ ਤੁਸੀਂ ਆਵਾਜ਼ ਚੱਕਿਆ ਕਰੋ, ਬਾਈ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਜਦ ਤੱਕ ਆਪਾਂ ਦੁੱਖ ਨਹੀਂ ਦੱਸਾਂਗੇ ਤਾਂ ਆਪਣਾ ਹੱਲ ਕਿਵੇਂ ਹੋਏਗਾ?
ਬਸ। ਹੂੰ ਬਾਈ ਕੁਛ ਤਾਂ ਸਾਡੀ ਸਰਕਾਰਾਂ ਮਾੜੀਆਂ ਚੱਕਰ ਇਹ ਆ, ਇਹਦੇ ਕਰਕੇ ਸਭ ਜਿਹੜਾ ਵੀ ਆਉਂਦਾ ਹੁਣ ਆਪਣੇ ਪੰਜਾਬ 'ਚ ਹੀ ਦੇਖ ਲੈ ਵੀ ਕਿਹੋ ਜਿਹਾ ਹਾਲਾਤ ਆ।
ਹਾਂਜੀ ਹਾਂ, ਹਾਂਜੀ ਹਾਂ,
ਹੁਣ ਇਹ ਭਗਵੰਤ ਮਾਨ ਨੇ ਕਿਹਾ ਨਹੀਂ ਕਿਹਾ ਮੈਂ ਇਹ ਕਰ ਦੂੰਗਾ ਉਹ ਕਰ ਦੂੰਗਾ, ਲੋਕਾਂ ਨੇ ਆਸਾਂ ਰੱਖ ਕੇ ਹੀ ਜਿਤਾਇਆ ਨਾ।
ਬਿਲਕੁਲ ਜੀ, ਹਾਂ ਜੀ ਹਾਂ ਜੀ ਹਾਂ,
ਆ ਹੁਣ ਦੇਖ ਲੈ ਤੁਹਾਡੇ ਸਾਹਮਣੇ ਕੀ ਕਰ ਰਿਹਾ ਹੈ।
ਬਿਲਕੁਲ ਜੀ।
ਜਿਹੜਾ ਮਾੜਾ ਜਿਹਾ ਕੋਈ ਇਹਨਾਂ ਦੇ ਵਿਰੁੱਧ ਬੋਲਦਾ ਸਰਕਾਰ ਦੇ, ਜਾਂ ਉਹਨੂੰ ਪਰਚਾ ਜਾਂ ਉਹਨੂੰ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜ ਦਿਓ, ਕਿਸੇ ਨੂੰ ਥਾਣੇ 'ਚ ਧੱਕ ਦਿਓ, ਕਿਸੇ ਨੂੰ ਕਿੱਧਰ ਧੱਕ ਦਿਓ।
ਐਨ ਐਸ ਏ ਲਾ ਕੇ ਡਿਬਰੂ,
ਆਹ ਤਾਂ ਹਾਲ ਨੇ ਬਾਈ ਅੱਜ ਨਾ ਕੋਈ ਸੁਣਾਈ।
ਕੋਈ ਸੁਣਵਾਈ ਹੈ ਹੀ ਨਹੀਂ, ਜੰਗਲ ਦਾ ਰਾਜ ਆ।
ਬਸ ਉਹੀ ਆ ਹੋਇਆ ਵਾ ਵੀ ਜਿਹਦੀ ਮਤਲਬ ਕੁਰਸੀ ਦਾ ਹੀ ਇਹਨਾਂ ਨੂੰ, ਹਾਂ ਉਹ ਉਹਦੀ ਮੈਂ ਉਹ ਕੰਮ ਹੋਇਆ ਵਾ।
ਜਿਹਦੀ ਮੈਸ ਜਿਹਦੀ ਲਾਠੀ ਉਹਦੀ ਮੈਸ ਵਾਲੀ ਗੱਲ ਆ।
ਮਤਲਬ ਜਿਹੜਾ ਵੀ ਆਉਂਦਾ ਨਾ, ਆਪਣੀ ਕੁਰਸੀ ਨੂੰ ਬਖਸ਼ੇਸ ਇਹੀ ਜੀ ਆ, ਜਦੋਂ ਇਹ ਮਿਲ ਜਾਂਦੀ ਹੈ ਨਾ, ਉਦੋਂ ਸਾਰਾ ਕੁਝ ਭੁੱਲ ਜਾਂਦੇ ਜਿਹੜੇ ਵਾਅਦੇ ਕਰੇ ਵੀ ਹੁੰਦੇ ਇਹਨਾਂ ਨੇ। ਕੀ ਕਰੂ?
ਹੁਣ ਇਹਨੇ ਵਾਅਦੇ ਤਾਂ ਬਹੁਤ ਕੀਤੇ ਸੀਗੇ ਜੀ।
ਹਾਂ,
ਭਗਵੰਤ ਮਾਨ ਦੇ ਮੂੰਹ ਨਹੀਂ ਸਰਕਾਰ ਬਣੀ ਸੀਗੀ। ਆਮ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਦਾ ਕੋਈ ਪੰਜਾਬ ਜਾਣ- ਜਾਣਦੇ ਨਹੀਂ ਸੀ।
ਆਪਾਂ ਕੌਣ ਜਾਣਦੇ ਸੀ ਯਾਰ ਕੇਜਰੀਵਾਲ ਨੂੰ?
ਸਹੀ ਗੱਲ ਨਾ ਜੀ,
ਆਪਾਂ ਕੀ ਜਾਣਦੇ ਸੀ? ਆਪਾਂ ਭਗਵੰਤ ਮਾਨ ਨੂੰ ਜਾਣਦੇ ਸੀ ਵੀ ਹਾਂ ਠੀਕ ਆ, ਆਪਣੇ ਪੰਜਾਬ ਦਾ ਬੰਦਾ ਵੀ ਚਲੋ ਆਮ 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 ਘਰ ਦਾ ਬੰਦਾ।
ਵੀ ਆਮ ਇੱਕ ਘਰ ਦਾ ਮੁੰਡਾ।
ਚਲੋ ਪਹਿਲਾਂ ਇਹ ਜਦੋਂ ਐਮਪੀ ਸੀ ਯਾਰ, ਸੰਸਦ 'ਚ ਬਥੇਰਾ ਕੁਝ ਬੋਲਦਾ ਰਿਹਾ ਲੋਕਾਂ ਬਾਰੇ, ਬਥੇਰੇ ਕੁਝ ਮੁੱਦੇ ਚੱਕਦਾ ਰਿਹਾ, ਪਰ ਉਹ ਜਿਹੜੇ ਮੁੱਦੇ ਚੱਕਦਾ ਸੀ ਉਹ ਮੁੱਦਿਆਂ ਤੇ ਤਾਂ ਹੁਣ ਆਇਆ ਹੀ ਨਹੀਂ ਇਹ।
ਹਾਂ ਜੀ ਹਾਂ, ਬੜੇ ਮੁੱਦੇ ਚੱਕਦੇ ਨੇ। ਹਾਂ ਜੀ, ਆਇਆ ਨਹੀਂ, ਸਹੀ ਗੱਲ ਨਾ ਨਾ,
ਉਹ ਮੁੱਦਿਆਂ ਤੇ ਆਇਆ ਇਹ ਇੱਕ ਵੀ ਮੁੱਦਾ ਨਹੀਂ। ਇਹ ਤਾਂ ਸਮਾਂ ਹੁਣ ਜੇ ਕੋਈ ਕੋਈ ਮੁੱਦਾ ਚੱਕਦਾ, ਇਹ ਦੱਸਦਾ ਉਹਨਾਂ ਦੇ ਸਮਾਂ ਹੋਰ ਉਲਟੇ ਝੇਡਾਂ ਕਰਦਾ।
ਸਹੀ ਗੱਲ। ਟਰੱਕਾਂ ਦਾ ਬਾਈ ਦਿਨ ਪਰ ਦਿਨ ਜਿਵੇਂ ਮਾਰ ਹੀ ਪੈ ਰਹੀ ਹੈ।
ਯਾਰ ਬਾਈ ਇੰਨਾ ਮੰਦਾ ਹੁਣ ਆਹ ਖਾਲੀ ਕਰਕੇ ਆ, ਸਮਝ ਲੈ ਕਿ ਕਿੰਨੇ ਦਿਨ, ਚਾਰ ਦਿਨ ਹੋ ਗਏ ਖੜਿਆਂ ਨੂੰ, ਕੋਈ ਕਿਧਰੇ ਕੋਈ ਮਾਲ ਨਹੀਂ।
ਹਾਂ ਜੀ ਹਾਂ,
ਕਿਤੇ ਵੀ ਟਰਾਂਸਪੋਰਟ ਨੂੰ ਫੋਨ ਕਰੀਏ, ਮਾਲ ਹੈ ਨਹੀਂ ਜੀ। ਕੀ ਕਰੀਏ, ਕਿੱਧਰ ਜਾਈਏ ਹੁਣ? ਇੱਥੋਂ ਖਾਲੀ ਕਿੱਧਰ ਨੂੰ ਦਿੱਲੀ ਨੂੰ ਜਾਈਏ, ਉੱਥੇ ਜਾ ਕੇ ਵੀ ਆਹੀ ਮਾਲ ਅ, ਮੰਦਾ। ਜੇ ਕੋਈ ਬੰਦਾ ਪੱਕੀ ਕਰੂ ਗੱਡੀ ਵੀ ਆ ਜਾ ਭਾਈ ਮਾਲ ਹੈਗਾ, ਤਾਂ ਜਾਣ ਦਾ ਫਾਇਦਾ, ਨਹੀਂ ਆਪਾਂ ਤਾਂ ਉੱਥੇ ਖੜੇ ਆ, ਕੋਈ ਨਹੀਂ, ਅੱਜ ਨਹੀਂ ਤਾਂ ਕੱਲ ਹੋ ਹੀ ਜਾਊਗਾ। ਇਹ ਚੱਕਰ ਆ ਭਾਈ, ਕੰਮ ਇਹ ਆ ਜਾ।
ਬਾਕੀ ਬਾਈ ਜੀ ਆਪਾਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਿਆ ਕਰੋ ਜੀ। ਤੁਹਾਡਾ ਆਪਣਾ ਚੈਨਲ ਹੈ ਜੀ। ਵੀਡੀਓ ਹਰੇਕ ਬੰਦਾ ਆਪਣੀ ਆਵਾਜ਼ ਜ਼ਰੂਰ ਚੱਕੋ ਜੀ। ਜੇ ਆਪਾਂ ਆਵਾਜ਼ ਚੱਕਾਂਗੇ ਤਾਂ ਹੀ ਆਪਣਾ ਕੋਈ ਹੱਲ ਬਣੇਗਾ ਜੀ।
ਬਿਲਕੁਲ ਜੀ, ਬਿਲਕੁਲ।
ਜਦੋਂ ਆਪਾਂ ਗੂੰਗੇ ਬਣ ਕੇ ਬੈਠੇ ਰਹੇ, ਸਰਕਾਰਾਂ ਨੇ ਤਾਂ ਆਪਾਂ ਨੂੰ ਦਬਾਉਣਾ ਹੀ ਦਬਾਉਣਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਕਿਹੜਾ ਚੈਨਲ ਹੈ ਤੇਰਾ?